ਹੈ। ਤੇ ਉੱਥੇ ਫਿਰ ਰਾਣੀ ਤੱਤ ਦੇ ਰਚੇਤਾ ਨੇ ਇੱਕ ਗੱਲ ਲਿਖੀ। ਉਹਨਾਂ ਨੇ ਆਖਿਆ, ਉੱਡਦੇ ਹੋਏ ਬਾਜ ਨੂੰ ਮਿਲਿਆ ਨਾਨਕ ਦਾ ਵਣਜਾਰਾ। ਇਹ ਸੰਸਾਰ ਤੇ ਇਸੇ ਤਰ੍ਹਾਂ ਵਸਦਾ ਸੀ। ਇੱਥੇ ਧਾਰਮਿਕ ਅਸਥਾਨ ਵੀ ਸਨ, ਇੱਥੇ ਧਾਰਮਿਕ ਉਪਦੇਸ਼ ਕਰਨ ਵਾਲੇ ਵੀ ਸਨ। ਇੱਥੇ ਸਾਰਾ ਕੁਝ ਹੀ ਉਸੇ ਤਰ੍ਹਾਂ ਸਿਰਜਿਆ ਗਿਆ ਜਿਵੇਂ ਅੱਜ ਅਸੀਂ ਵੇਖਦੇ ਹਾਂ। ਪਰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਇਸ ਧਰਮ ਦਾ ਵੱਖਰਾ ਕੀ ਹੈ? ਉਹਨਾਂ ਨੇ ਆਖਿਆ, ਉੱਡਦੇ ਹੋਏ ਬਾਜ ਨੂੰ ਨਾਨਕ ਦਾ ਵਣਜਾਰਾ ਮਿਲਿਆ। ਉਹਨੇ ਫਿਰ ਕੰਨ ਵਿੱਚ ਇੱਕ ਸੁਨੇਹਾ ਦਿੱਤਾ, ਆਖਿਆ, ਚਾਨਣ ਨੂੰ ਕੋਈ ਚੀਰ ਨਾ ਸਕਦਾ, ਦੁਨੀਆ ਦਾ ਆਰਾ, ਸੰਸਾਰ ਦਾ ਕੋਈ ਐਸਾ ਆਰਾ ਨਹੀਂ ਬਣਿਆ ਜਿਹੜਾ ਚਾਨਣ ਨੂੰ ਚੀਰ ਸਕਦਾ ਹੋਵੇ। ਫਿਰ ਜਦੋਂ ਇਹ ਗੱਲ ਸੁਰਤ ਵਿੱਚ ਉਤਰ ਗਈ, ਉਹਦੇ ਤੋਂ ਬਾਅਦ ਉਹਨਾਂ ਨੇ ਆਖਿਆ, ਬੜੇ ਤਖਤ ਸਨ ਇਹਨਾਂ ਦੇ ਬੈਠਣ ਵਾਸਤੇ, ਇਹਨਾਂ ਨੂੰ ਬਹੁਤ ਕੁਝ ਦਿੱਤਾ ਜਾਂਦਾ ਸੀ। ਆਖਿਆ ਵੀ ਬਹੁਤ ਸੀ ਜਿਹੜੇ ਇਹਨਾਂ ਨੂੰ ਲਾਲਚ ਦਿੰਦੇ ਸਨ ਵੀ ਆਓ ਛੱਡ ਕੇ ਸਾਡੇ ਵਾਲੇ ਪਾਸੇ ਤੁਰੋ। ਪਰ ਇਹਨਾਂ ਨੇ ਆਖਿਆ, ਸਾਨੂੰ ਇੱਕ ਉਹ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਦੀ, ਉਸ ਮਾਲਕ ਦੀ ਜਿਹੜੀ ਪਵਿੱਤਰ ਯਾਦ ਹੈ, ਉਹ ਸਾਡੇ ਚੇਤਿਆਂ ਵਿੱਚੋਂ ਨਹੀਂ ਨਿਕਲਦੀ, ਉਹ ਹਮੇਸ਼ਾ ਕਾਇਮ ਹੈ। ਮਾਨਣ ਨੂੰ ਸਨ ਤਖਤ ਬਥੇਰੇ, ਚੰਦਨ ਕਾ ਅਸਵਾਰਾ। ਇੱਥੇ ਚੰਦਨ ਦੀਆਂ ਚੌਂਕੀਆਂ ਡਾਹ ਕੇ ਉਹਨਾਂ ਨੇ ਆਖਿਆ, ਆਓ ਸਾਡੇ ਨਾਲ ਬੈਠੋ। ਪਰ ਖ਼ਾਲਸਿਆਂ ਨੇ ਕਰਨਾ ਸੀ ਤਾਰਿਆਂ ਹੇਠ ਉਤਾਰਾ। ਉਹਨੇ ਅਖੀਰ ਤੇ ਇਹ ਗੱਲ ਲਿਖੀ, ਉਹਨੇ ਕਿਹਾ, ਖ਼ਾਲਸਿਆਂ ਨੇ ਤਾਰਿਆਂ ਦੀ ਛਾਂ ਹੇਠ ਉਤਾਰਾ ਕਰਨਾ ਸੀ, ਇਸ ਕਰਕੇ ਨਾ ਤੇ ਉਹਨਾਂ ਨੂੰ ਹਾਕਮ ਦੇ ਚੰਦਨ ਦੀਆਂ ਚੌਂਕੀਆਂ ਚੰਗੀਆਂ ਲੱਗਦੀਆਂ ਸਨ, ਨਾ ਉਹਨਾਂ ਨੂੰ ਉਹ ਲਾਲਚ ਚੰਗਾ ਲੱਗਦਾ ਸੀ। ਉਹਨਾਂ ਨੇ ਆਖਿਆ, ਜੇ ਅਸਾਂ ਰਾਜ ਭਾਗ ਲੈਣਾ ਤੇ ਉਹ ਅਸਾਂ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਕੋਲੋਂ ਲੈਣਾ ਹੈ। ਸਾਨੂੰ ਤੁਹਾਡੇ ਦੁਆਰਾ ਦਿੱਤੀ ਹੋਈ ਕੋਈ ਵੀ ਖਿੱਲਤ ਮਨਜ਼ੂਰ ਨਹੀਂ। ਐਪਰ ਇੱਥੋਂ ਤੱਕ ਅੱਪੜਨ ਦਾ ਤੇ ਇੱਥੋਂ ਅਗਾਂਹ ਦਾ ਸਫ਼ਰ ਉਹ ਜੇ ਤਾਰਿਆਂ ਦੀ ਛਾਵੇਂ ਵਰਗਾ ਹੋਵੇ, ਜੇ ਗੁਰੂ ਤੇ ਭਰੋਸਾ ਕਰਕੇ ਆਪਾਂ ਚੱਲੀਏ ਤੇ ਫਿਰ ਸਾਨੂੰ ਇਹ ਗੱਲ ਸਹਿਜੇ ਸਮਝ ਆ ਜਾਂਦੀ ਹੈ ਵੀ ਮਹਾਰਾਜ ਇੱਕ ਹੋਕਾ ਦਿੰਦੇ ਚਮਕੌਰ ਦੀ ਗੜ੍ਹੀ ਵਿੱਚ, ਉਹ ਬੁੱਧੀ ਚੰਦ ਰਾਵਤ ਦੀ ਕੱਚੀ ਗੜ੍ਹੀ ਹੈ, ਮਹਾਰਾਜ ਆਪਣੇ ਤੀਰ ਨਾਲ ਉਹਨੂੰ ਟਕੋਰ ਟਕੋਰ ਕੇ ਵੇਖਦੇ ਆ।
ਚਾਰਾਂ ਦਿਸ਼ਾਵਾਂ ਵਿੱਚ ਗੁਰੂ ਗੋਬਿੰਦ ਸਿੰਘ ਸਾਹਿਬ ਗਏ। ਮਹਾਰਾਜ ਨੇ ਤੀਰ ਦੀ ਨੋਕ ਨਾਲ ਜਿਸ ਵੇਲੇ ਉਸ ਹਵੇਲੀ ਨੂੰ ਟਕੋਰਿਆ, ਜਦੋਂ ਕੁਝ ਕਦਮ ਮਹਾਰਾਜ ਚੱਲੇ, ਭਾਈ ਦਇਆ ਸਿੰਘ ਨੇ ਆਖਿਆ, ਸੱਚੇ ਪਾਤਸ਼ਾਹ, ਇਸ ਹਵੇਲੀ ਨਾਲ ਤੁਹਾਡਾ ਇੰਨਾ ਪਿਆਰ ਕਿਉਂ ਹੈ? ਤੁਸਾਂ ਪਟਨਾ ਸਾਹਿਬ ਵਿਖੇ ਇੰਨੇ ਮਹਿਲ ਮੁਨਾਰਿਆਂ ਵਿੱਚ ਜੀਵਨ ਬਤੀਤ ਕੀਤਾ, ਉਹਦੇ ਤੋਂ ਬਾਅਦ ਤੁਸਾਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਇੰਨੇ ਕਿਲ੍ਹੇ, ਇੰਨਾ ਕੁਝ ਛੱਡ ਕੇ ਤੁਸਾਂ ਇੱਥੇ ਆਉਣਾ ਕੀਤਾ। ਉੱਥੇ ਸਹਿ ਸੁਭਾਵਕ ਉਹਨਾਂ ਨੇ ਇਹ ਬਚਨ ਆਖਿਆ, ਜਿਸ ਨੂੰ ਪ੍ਰੋਫੈਸਰ ਹਰਿੰਦਰ ਸਿੰਘ ਮਹਿਬੂਬ ਨੇ ਲਿਖਿਆ। ਉਹ ਕਹਿੰਦਾ, ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਆਖਦੇ, ਦਇਆ ਸਿੰਘ, ਜਿਹੜਾ ਪਟਨਾ ਸੀ ਉਹ ਸਾਡੇ ਬਚਪਨ ਦਾ ਝੂਲਣਾ ਸੀ, ਉੱਥੇ ਅਸੀਂ ਆਪਣਾ ਬਚਪਨ ਗੁਜ਼ਾਰਿਆ ਹੈ। ਜਿਹੜਾ ਅਨੰਦਪੁਰ ਸਾਹਿਬ ਹੈ, ਜਿਹੜੀਆਂ ਉੱਥੋਂ ਦੀਆਂ ਮਹਿਲ ਤੇ ਮਾੜੀਆਂ ਨੇ, ਆਖਿਆ ਉਹ ਇੱਕ ਯੂਨੀਵਰਸਿਟੀ ਹੈ ਜਿੱਥੇ ਜਾ ਕੇ ਇਹਨਾਂ ਪਿਆਰਿਆਂ ਨੇ ਸਿੱਖਿਆ, ਪਰ ਇਹ ਚਮਕੌਰ ਦੀ ਗੜ੍ਹੀ ਹੈ, ਇੱਥੇ ਕੱਲ੍ਹ ਨੂੰ ਇਹਨਾਂ ਦਾ ਇਮਤਿਹਾਨ ਹੋਣਾ ਹੈ। ਇੱਥੋਂ ਜਿਹੜੇ ਸੁਰਖਰੂ ਹੋ ਕੇ ਜਾਣਗੇ, ਉਹਨਾਂ ਨੂੰ ਸਦੀਆਂ ਤੱਕ ਚੇਤੇ ਕੀਤਾ ਜਾਂਦਾ ਰਹੇਗਾ। ਇਸ ਮੰਜ਼ਲ ਤੇ ਪਹੁੰਚ ਕੇ ਇਸ ਗੱਲ ਦੀ ਵਿਆਖਿਆ ਅਸੀਂ ਸਮਝ ਲਈਏ ਕਿ ਜਦੋਂ ਬਾਬਾ ਕਬੀਰ ਸਾਹਿਬ ਇਹ ਆਖਦੇ, ਕਬੀਰ ਜੋ ਗ੍ਰਹਿ ਕਰੇ ਤਾਂ ਧਰਮ ਕਰ, ਨਾਹੀ ਤਾਂ ਕਰ ਬੈਰਾਗ। ਇਹ ਦੋਵੇਂ ਚੀਜ਼ਾਂ ਵੱਖਰੀਆਂ ਵੱਖਰੀਆਂ। ਆਖਿਆ ਜਾਂ ਤੇ ਵੈਰਾਗੀ ਹੋ ਜਾ, ਪਰ ਇਹ ਚੇਤੇ ਰੱਖੀਂ, ਬੈਰਾਗੀ ਬੰਧਨ ਕਰੇ। ਜੇ ਕੋ ਬੈਰਾਗੀ ਹੋ ਕੇ ਵੀ ਆਖੇ ਵੀ ਮੇਰੇ ਬੰਧਨ ਨਹੀਂ ਛੁੱਟਦੇ, ਤੇ ਆਪਾਂ ਉਸ ਦੇਸ਼ ਦੇ ਵਾਸੀ ਹਾਂ ਜਿੱਥੇ ਇਹ ਆਖਿਆ ਜਾਂਦਾ ਸੀ ਇਹ ਹਾਕਮ ਨੇ ਦੇਸ਼ ਦੇ, ਪਰ ਗੁਰੂ ਸਾਹਿਬ ਨੇ ਐਸੀ ਕਿਰਪਾ ਕੀਤੀ, ਉਹ ਹੱਥ ਵੇਖਣ ਵਾਲੇ ਉਹ ਗਲੀਆਂ ਵਿੱਚ ਮੰਗਦੇ ਫਿਰਦੇ ਆ, ਜਿਨ੍ਹਾਂ ਨੂੰ ਇਹ ਆਖਿਆ ਜਾਂਦਾ ਸੀ ਇਹ ਤੁਹਾਡੀ ਇਸ ਇਬਾਰਤ ਨੂੰ ਤੈਅ ਕਰਨਗੇ ਕਿ ਤੁਹਾਡਾ ਭਵਿੱਖ ਕੀ ਹੋਏਗਾ। ਮਹਾਰਾਜ ਆਖਿਆ ਭਵਿੱਖ ਇਹਨਾਂ ਦੇ ਹੱਥਾਂ ਵਿੱਚ ਨਹੀਂ ਹੈ। ਅਸਲ ਵਿੱਚ ਇਹ ਸਾਰਾ ਕੁਝ ਮਹਾਰਾਜ ਦੀ ਇਸ ਅੰਮ੍ਰਿਤ ਬਾਣੀ ਅੰਦਰ ਹੈ, ਜਿਸ ਭਰੋਸਾ ਕਰਕੇ, ਜਿਸ ਨੇ ਆਪਣੇ ਜੀਵਨ ਅੰਦਰ ਧਾਰਨ ਕਰਕੇ ਚੱਲਿਆ, ਉੱਥੇ ਫਿਰ ਆਖਿਆ ਉਹ ਬੰਧਨਾਂ ਤੋਂ ਮੁਕਤ ਹੋ ਗਿਆ।
ਉਹਨਾਂ ਫਿਰ ਅੱਗੇ ਇਸ ਗੱਲ ਨੂੰ ਸੌਖਿਆਂ ਸਮਝਾਇਆ ਕਿ ਜਦੋਂ ਆਪਾਂ ਗ੍ਰਸਤ ਵਿੱਚ ਹੁੰਨੇ ਆ ਤੇ ਇਹ ਆਮ ਵਰਤਾਰਾ ਹੈ ਕਿ ਲੋਕ ਆਖਦੇ ਵੀ ਵੇਖੋ ਹੁਣ ਵਿਆਹਿਆ ਜਾਏਗਾ, ਫਿਰ ਤੈਨੂੰ ਸਮਝ ਲੱਗੇਗੀ ਵੀ ਅਸਲ ਵਿੱਚ ਵਿਆਹ ਕੀ ਹੈ, ਫਿਰ ਤੈਨੂੰ ਪਤਾ ਲੱਗੇਗਾ। ਪਰ ਮਹਾਰਾਜ ਨੇ ਆਖਿਆ ਸੁੰਦਰ ਸਫ਼ਰ ਹੈ, ਇੱਥੇ ਚਿੰਤਾ ਤੋਂ ਮੁਕਤ ਹੋ ਕੇ ਜਦੋਂ ਤੂੰ ਇਸ ਪਾਸੇ ਵੇਖੇਂਗਾ ਤੇ ਇਹਦੇ ਵਰਗਾ ਸਾਥ ਕੋਈ ਨਹੀਂ। ਜਾ ਕੋ ਚਿੰਤਾ ਬਹੁਤ ਬਹੁਤ ਦੇਹੀ ਵਿਆਪੈ ਰੋਗ, ਗ੍ਰਿਹਸਤ ਕੁਟੰਬ ਪਲੇਟਿਆ ਕਦੇ ਹਰਖ ਕਦੇ ਸੋਗ। ਇਹ ਖੁਸ਼ੀ ਤੇ ਗਮੀ ਦਾ ਇੰਨਾ ਖੂਬਸੂਰਤ ਸੁਮੇਲ ਹੈ ਜਿਹਦੇ ਵਿੱਚ ਦੋਵੇਂ ਚੀਜ਼ਾਂ ਨਾਲ ਨਾਲ ਤੁਰਦੀਆਂ ਨੇ। ਇੱਥੇ ਹਰਖ ਤੇ ਸੋਗ ਸਾਹਿਬ ਆਖਿਆ ਦੋਵੇਂ ਚੀਜ਼ਾਂ ਨਾਲ ਨਾਲ ਤੁਰਦੀਆਂ, ਇਹ ਬੜਾ ਖੂਬਸੂਰਤ ਹੈ। ਇਸ ਕਰਕੇ ਸਤਿਗੁਰੂ ਜੀ ਨੇ ਆਖਿਆ ਉਹ ਸਭ ਤੋਂ ਵੱਡਾ ਗ੍ਰਸਤੀ ਹੈ। ਜਿਸ ਮਾਲਕ ਪਰਮੇਸ਼ਰ ਨੂੰ ਅਸੀਂ ਸਿਜਦਾ ਕਰਦੇ ਹਾਂ, ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਇਹ ਕਿਰਪਾ ਕੀਤੀ, ਮਹਾਰਾਜ ਇਹ ਦਾਤ ਦੇ ਕੇ ਨਵਾਜਿਆ ਤੇ ਉਥੋਂ ਤੋਰ ਕੇ ਫਿਰ ਆਪਣਾ ਸਾਰਾ ਪਰਿਵਾਰ ਵਾਰ ਕੇ ਇਹ ਜੋ ਦਸਤਾਰ ਅਸੀਂ ਬੰਨ੍ਹਦੇ ਹਾਂ, ਇਹ ਜੋ ਕਲਗੀ ਸਾਡੇ ਸਿਰ ਤੇ ਸੋਹੰਦੀ ਹੈ, ਇਹ ਉਹਨਾਂ ਬੱਚਿਆਂ ਕਰਕੇ ਜਿਨ੍ਹਾਂ ਨੇ ਆਪਣਾ ਆਪ ਵਾਰ ਕੇ ਸਾਨੂੰ ਇਸ ਕਾਬਲ ਬਣਾਇਆ ਹੈ। ਅਸੀਂ ਉਹਨਾਂ ਨੂੰ ਹਮੇਸ਼ਾ ਯਾਦ ਰੱਖੀਏ। ਬਾਬਾ ਕਬੀਰ ਸਾਹਿਬ ਜੀ ਨੇ ਇਹ ਕਿਰਪਾ ਕੀਤੀ, ਉਹਨਾਂ ਦੇ ਆਖਰੀ ਇਹ ਬਚਨ, ਜਦੋਂ ਤੁਸੀਂ ਇਸ ਗੱਲ ਨੂੰ ਸਮਝ ਲਓਗੇ, ਫਿਰ ਉੱਥੇ ਆਖਿਆ ਤਾਂ ਕੋ ਵੱਡੋ ਅਭਾਗ, ਉਹਦੇ ਵਰਗਾ ਵੱਡਾ ਕੋ ਅਭਾਗਾ ਨਹੀਂ ਜਿਹੜਾ ਗ੍ਰਸਤੀ ਨਾ ਹੋ ਕੇ ਬੈਰਾਗੀ ਹੋਵੇ ਤੇ ਬੈਰਾਗੀ ਹੋ ਕੇ ਬੰਧਨ ਵਿੱਚ ਪਏ। ਗੁਰੂ ਨਾਨਕ ਸਾਹਿਬ ਉਹਨਾਂ ਪ੍ਰਥਾਏ ਇੱਕ ਬਚਨ ਹੈ ਕਿ ਇਹ ਦੋਵੇਂ ਚੀਜ਼ਾਂ ਮਹਾਰਾਜ ਕਿਵੇਂ ਮਾਣੀਆਂ ਜਾ ਸਕਦੀਆਂ। ਇੱਕ ਪਾਸੇ ਤੁਸੀਂ ਆਖਿਆ ਵੀ ਇਹ ਕਰਮ ਨਿਭਾਉਣਾ, ਫਰਜ਼ ਨਿਭਾਉਣਾ, ਦੂਜੇ ਪਾਸੇ ਆਖਿਆ ਇਹਦੇ ਤੋਂ ਉਪਰਾਮ ਰਹਿਣਾ ਹੈ, ਇਸ ਪਰਿਵਾਰ ਦਾ ਮੋਹ ਨਹੀਂ ਕਰਨਾ, ਇਸ ਕੁਟੰਬ ਦਾ ਕੋਈ ਸਾਥ ਨਹੀਂ। ਤੇ ਵੇਖੋ ਸਤਿਗੁਰ ਦੀ ਬਾਣੀ ਪੜ੍ਹਦਿਆਂ ਉਹਨਾਂ ਨੇ ਇੱਕ ਦ੍ਰਿਸ਼ ਦਿੱਤਾ।
ਜੈਸੇ ਜਲ ਮੈਂ ਕਮਲ ਨਿਰਾਲਮ ਮੁਰਗਾਈ ਨੈ ਸਾਣੇ। ਦੋ ਚੀਜ਼ਾਂ, ਇੱਕ ਆਖਿਆ ਕਮਲ ਦਾ ਫੁੱਲ ਜਿਸ ਪਾਣੀ ਵਿੱਚ ਪੈਦਾ ਹੋਇਆ, ਉਹ ਉਸ ਪਾਣੀ ਦੀ ਛੋਹ ਉਸ ਕਮਲ ਦੇ ਫੁੱਲ ਨੂੰ ਨਹੀਂ ਲੱਗਦੀ। ਮੁਰਗਾਈ ਇੱਕ ਥਾਂ ਤੋਂ ਤੈਰ ਕੇ ਦੂਜੇ ਥਾਂ ਤੇ ਜਾਂਦੀ ਹੈ। ਉੱਥੇ ਫਿਰ ਆਖਿਆ ਉਹਦੇ ਖੰਭ ਨਹੀਂ ਭਿੱਜਦੇ। ਸੁਰਤ ਸ਼ਬਦ ਭਵ ਸਾਗਰ ਤਰੀਏ, ਨਾਨਕ ਨਾਮ ਵਖਾਣੇ। ਜਦੋਂ ਸੁਰਤ ਅੰਦਰ ਸ਼ਬਦ ਆ ਜਾਏ, ਉੱਥੇ ਫਿਰ ਆਖਿਆ ਪਾਰ ਉਤਾਰਾ ਹੋ ਜਾਂਦਾ ਹੈ। ਮਹਾਤਮਾ ਬੁੱਧ ਜਦੋਂ ਆਪਣੇ ਗੁਰੂ ਕੋਲ ਬੈਠਾ, ਉਹ ਨਦੀ ਦੇ ਕੰਢੇ ਤੇ ਬੈਠਾ ਹੈ। ਉਹਨੇ ਜਦੋਂ ਪੁੱਛਿਆ, ਉਹ ਕਹਿੰਦਾ ਵੀ ਆਪਾਂ ਨਦੀ ਪਾਰ ਕਰਨੀ ਹੈ ਤੇ ਕੀ ਸਾਧਨ ਆ? ਉਹ ਆਖਣ ਲੱਗਾ ਵੀ ਜਾਂ ਤੇ ਨਦੀ 'ਚ ਪਾਣੀ ਘੱਟ ਹੋਵੇ ਤੇ ਆਪਾਂ ਤੁਰ ਕੇ ਨਦੀ ਪਾਰ ਕਰ ਸਕਦੇ ਆ, ਜੇ ਪਾਣੀ ਜ਼ਿਆਦਾ ਹੈ ਤੇ ਆਪਾਂ ਤੈਰ ਕੇ ਪਾਰ ਕਰ ਲੈਂਦੇ ਆ। ਤੇ ਬੁੱਧ ਨੇ ਆਖਿਆ ਜੀ ਜੇ ਤੈਰਨਾ ਵੀ ਨਾ ਆਉਂਦਾ ਹੋਵੇ? ਉਹਨਾਂ ਆਖਿਆ ਫਿਰ ਆਪਾਂ ਬੇੜੀ ਤੇ ਇੱਕ ਪਾਸੇ ਤੋਂ ਦੂਜੇ ਪਾਸੇ ਜਾਂਦੇ ਆ। ਆਖਿਆ ਵੀ ਹੋਰ ਵੀ ਕੋਈ ਸਾਧਨ ਹੈ ਵੀ ਇੱਕ ਪਾਸੇ ਤੋਂ ਦੂਜੇ ਪਾਸੇ ਤੱਕ ਦਾ ਆਪਾਂ ਸਫ਼ਰ ਕਰਨਾ, ਵੀ ਜਾਂ ਤੇ ਬੰਦਾ ਤੁਰ ਕੇ ਜਾਏਗਾ ਜਾਂ ਤੈਰ ਕੇ ਤੇ ਜਾਂ ਬੇੜੀ ਵਿੱਚ। ਉਹ ਕਹਿੰਦਾ ਜੀ ਇਹਦੇ ਤੋਂ ਬਿਨਾਂ ਤੇ ਕੁਝ ਨਹੀਂ। ਫਿਰ ਤੁਸੀਂ ਸੰਸਾਰ ਦੇ ਲੋਕਾਂ ਨੂੰ ਆਖਦੇ ਵੀ ਭਵ ਸਾਗਰ ਤਰ ਜਾਓਗੇ, ਤੁਸੀਂ ਦੱਸੋ ਤੁਹਾਡੇ ਕੋਲ ਕੀ ਸਾਧਨ ਹੈ? ਉਹਨੂੰ ਉਹ ਮਹਾਂ ਗਿਆਨ ਹੋਇਆ, ਜਿਸ ਸਦਕਾ ਉਹ ਸਭ ਤੋਂ ਗਿਆਨਵਾਨ ਚੇਲਾ ਮਹਾਤਮਾ ਬੁੱਧ ਦਾ ਪਹਿਲਾ ਬਣਿਆ। ਉੱਥੇ ਫਿਰ ਸਮਝਾਇਆ ਵੀ ਅਸਲ ਵਿੱਚ ਜਿਹੜੀਆਂ ਗੱਲਾਂ ਅਸੀਂ ਕਰਦੇ ਹਾਂ ਵੀ ਇੱਦਾਂ ਇੱਥੋਂ ਆਪਾਂ ਉਪਰਾਮ ਹੋ ਕੇ ਚਲੇ ਜਾਣਾ, ਮਹਾਰਾਜ ਆਖਿਆ ਇਹਦੇ ਤੋਂ ਬਿਨਾਂ ਹੋਰ ਕੋਈ ਸਾਧਨ ਨਹੀਂ। ਜਦੋਂ ਤੱਕ ਸੁਰਤ ਦੀ ਸਥਿਰਤਾ ਨਹੀਂ ਬਣਦੀ, ਜਦੋਂ ਤੱਕ ਇਹਦਾ ਟਿਕਾਅ ਨਹੀਂ ਬਣਦਾ ਤੇ ਜਦੋਂ ਤੱਕ ਇਹਦੇ ਅੰਦਰ ਸ਼ਬਦ ਦਾ ਵਾਸਾ ਨਹੀਂ ਹੁੰਦਾ। ਜਿਸ ਵਕਤ ਸ਼ਬਦ ਦਾ ਵਾਸਾ ਇਹਦੇ ਅੰਦਰ ਹੋਇਆ, ਫਿਰ ਦੋਵੇਂ ਚੀਜ਼ਾਂ ਉਹਨਾਂ ਨੇ ਨਾਲ ਨਾਲ ਤੋਰੀਆਂ। ਕਬ ਕਲ ਸੁਜਸ ਗਾਵੋ ਗੁਰ ਨਾਨਕ, ਰਾਜ ਜੋਗ ਜਿਨ ਮਾਣਿਓ। ਆਖਿਆ ਵੀ ਆਪਣੀ ਕਿਰਤ ਵੀ ਕਰਨੀ, ਆਪਣੀਆਂ ਜ਼ਿੰਮੇਵਾਰੀਆਂ ਵੀ ਨਿਭਾਉਣੀਆਂ ਤੇ ਇਹਨਾਂ ਤੋਂ ਉਪਰਾਮ ਵੀ ਰਹਿਣਾ। ਰਾਜ ਤੇ ਜੋਗ ਦਾ ਕੰਸੈਪਟ ਮਹਾਰਾਜ ਨੇ ਬਾਣੀ ਵਿੱਚ ਦਿੱਤਾ ਹੈ। ਅਸ਼ੋਕ ਸਮਰਾਟ ਜਿਸ ਵਕਤ ਬੋਧੀ ਬਣਿਆ, ਉਹਨੇ ਆਪਣੀ ਤਲਵਾਰ ਸਿੰਘਾਸਣ ਤੇ ਰੱਖ ਦਿੱਤੀ। ਉਹਨੇ ਆਖਿਆ ਅੱਜ ਤੋਂ ਬਾਅਦ ਮੈਂ ਤਲਵਾਰ ਨਹੀਂ ਧਾਰਨ ਕਰਨੀ। ਕਿਉਂ? ਕਿਉਂਕਿ ਹੁਣ ਮੈਂ ਦਰਵੇਸ਼ ਹੋ ਗਿਆ ਹਾਂ, ਹੁਣ ਮੈਂ ਸ਼ਾਸਕ ਨਹੀਂ ਰਿਹਾ। ਤੇ ਜਿਸ ਵਕਤ ਕੋਈ ਦਰਵੇਸ਼ ਸ਼ਾਸਕ ਬਣਦਾ ਹੈ, ਉਹ ਆਪਣੇ ਬਸਤਰ ਉਤਾਰ ਕੇ ਕਹਿੰਦਾ ਹੁਣ ਮੈਂ ਸ਼ਾਸਕ ਬਣ ਗਿਆ, ਮੇਰੇ ਕੋਲੋਂ ਦਰਵੇਸ਼ੀ ਨਹੀਂ ਹੋਣੀ।
ਪਰ ਸਤਿਗੁਰਾਂ ਨੇ ਕਿਰਪਾ ਕੀਤੀ। ਉਹਨਾਂ ਨੇ ਆਖਿਆ ਗੁਰੂ ਨਾਨਕ ਨੇ ਰਾਜ ਤੇ ਜੋਗ ਦੋਵੇਂ ਮਾਣੇ ਆ। ਫਿਰ ਦੋ ਤਲਵਾਰਾਂ ਛੇਵੇਂ ਪਾਤਸ਼ਾਹ ਮਹਾਰਾਜ ਨੇ ਬੱਧੀਆਂ, ਮੀਰ ਦੀ ਤੇ ਪੀਰ ਦੀ। ਫਿਰ ਇਸ ਨੂੰ ਸੰਪੂਰਨਤਾ ਬਖਸ਼ੀ, ਹੱਕ ਹੱਕ ਆਦੇਸ਼ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ, ਕਿ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਬਾਦਸ਼ਾਹ ਵੀ ਹੈ ਤੇ ਉਹ ਦਰਵੇਸ਼ ਵੀ ਹੈ। ਇੱਥੇ ਉਸ ਦਰਵੇਸ਼ੀ ਦੀ